ਏਜੰਟਾਂ ਦੇ ਤਾਂ ਵੜ ਰਹੇ ਆ ਸ਼ਰੀਫ ਬੰਦੇ ਦੇ, ਤੇ ਉਹੀ ਯੂਥ ਲੈ ਕੇ ਆਪਾਂ ਨਸ਼ੇ ਵਾਲੇ ਦੇ ਕਿਉਂ ਨਹੀਂ ਜਾ ਰਿਹਾ ਫਿਰ ਇਹ? ਕਿ ਪਤਾ ਕਿ ਜੁੱਤ ਫਿਰਨਾ ਵਾ, ਉੱਥੇ ਪੈਸੇ ਨਹੀਂ ਬਣਨੇ, ਇੱਥੇ ਪੈਸੇ ਬਣ ਰਹੇ ਆ। ਕੱਲਾ ਝੋਟੇ ਦੀ ਗੱਲ ਕਰੋ ਬਾਈ ਜੀ, ਭਾਨਾ ਇੱਕ ਵਾਰ ਵੀ ਕਿਸੇ ਦਫ਼ਤਰ ਜਾਂ ਕਿਸੇ ਮੈਡੀਕਲ ਵਾਲੇ ਦੇ ਵੜਿਆ ਹੋਵੇ ਤਾਂ ਦਿਖਾ ਦੇਵੇ ਮੈਨੂੰ ਇੱਕ ਵਾਰ ਵੀ। ਲੱਖਾ ਵੜ ਗਿਆ ਹੋਵੇ ਤਾਂ ਦਿਖਾ ਦਿਓ ਕਿਸੇ, ਜਿੱਦਾਂ ਏਜੰਟਾਂ ਦੇ ਦਫ਼ਤਰ ਵੜ ਕੇ ਤੋੜ ਭੰਨ ਕੀਤੀ ਆ, ਕੁੜੀਆਂ ਦੇ ਗਲ ਪੈਂਦੇ ਨੇ, ਇੱਕ ਦਿਖਾ ਦਿਓ ਜੇ ਕਿਸੇ ਦੇ ਗਲ ਪਿਆ ਨਸ਼ੇ ਵਾਲੇ ਦੇ, ਦਿਖਾਓ ਮੈਨੂੰ ਇੱਕ ਵੀ ਵੀਡੀਓ।
ਜਦੋਂ
ਏਜੰਟਾਂ ਦੇ ਤਾਂ ਵੜ ਰਹੇ ਆ ਸ਼ਰੀਫ ਬੰਦੇ ਦੇ, ਤੇ ਉਹੀ ਯੂਥ ਲੈ ਕੇ ਆਪਾਂ ਨਸ਼ੇ ਵਾਲੇ ਦੇ ਕਿਉਂ ਨਹੀਂ ਜਾ ਰਿਹਾ ਫਿਰ ਇਹ? ਕਿ ਪਤਾ ਕਿ ਜੁੱਤ ਫਿਰਨਾ ਵਾ, ਉੱਥੇ ਪੈਸੇ ਨਹੀਂ ਬਣਨੇ, ਇੱਥੇ ਪੈਸੇ ਬਣ ਰਹੇ ਆ। ਚੱਕਰ ਰੌਲਾ ਆ ਆ ਬਾਈ।
ਜਾਂਦੇ ਕਿਉਂ ਨਹੀਂ ਬਾਈ ਜੀ? ਨਸ਼ਿਆਂ ਦੇ ਖਿਲਾਫ ਜਾਂਦੇ ਕਿਉਂ ਨਹੀਂ? ਜਿਹੜੀ ਮੁਹਿੰਮ ਚੱਲੀ ਸੀ ਮਾਨਸਾ ਵਾਲੇ, ਜਿਹੜਾ ਝੋਟਾ ਗਾ ਮੁੰਡਾ, ਉਹਦੇ ਨਾਲ ਮੋਢੇ ਤੇ ਮੋਢਾ ਲਾ ਕੇ ਖੜੇ ਨੇ ਸਾਰੇ ਜਾਣੇ, ਸਾਰਾ ਗਰੁੱਪ ਇਹ ਨਸ਼ਿਆਂ ਦੇ ਖਿਲਾਫ ਜਾਂਦੇ ਕਿਉਂ ਨਹੀਂ?
ਕੌਣ ਜਾ ਰਿਹਾ? ਹਾਂਜੀ, ਕੱਲਾ ਝੋਟੇ ਦੀ ਗੱਲ ਕਰੋ ਬਾਈ ਜੀ, ਭਾਨਾ ਇੱਕ ਵਾਰ ਵੀ ਕਿਸੇ ਦਫ਼ਤਰ ਜਾਂ ਕਿਸੇ ਮੈਡੀਕਲ ਵਾਲੇ ਦੇ ਵੜਿਆ ਹੋਵੇ ਤਾਂ ਦਿਖਾ ਦੇਵੇ ਮੈਨੂੰ ਇੱਕ ਵਾਰ ਵੀ। ਲੱਖਾ ਵੜ ਗਿਆ ਹੋਵੇ ਤਾਂ ਦਿਖਾ ਦਿਓ ਕਿਸੇ, ਜਿੱਦਾਂ ਏਜੰਟਾਂ ਦੇ ਦਫ਼ਤਰ ਵੜ ਕੇ ਤੋੜ ਭੰਨ ਕੀਤੀ ਆ, ਕੁੜੀਆਂ ਦੇ ਗਲ ਪੈਂਦੇ ਨੇ, ਇੱਕ ਦਿਖਾ ਦਿਓ ਜੇ ਕਿਸੇ ਦੇ ਗਲ ਪਿਆ ਨਸ਼ੇ ਵਾਲੇ ਦੇ, ਦਿਖਾਓ ਮੈਨੂੰ ਇੱਕ ਵੀ ਵੀਡੀਓ।
ਜਦੋਂ ਜਦੋਂ ਮਾਨਸਾ ਵਾਲੇ ਝੋਟੇ ਤੇ ਪਰਚਾ ਪੈਂਦਾ, ਉਹਨੂੰ ਬਾਹਰ ਕਢਾਉਣ ਵਾਲੇ ਕੌਣ ਨੇ?
ਹਾਂਜੀ,
ਬਾਹਰ ਕਢਾਉਣ ਵਾਲੇ ਕੌਣ ਨੇ ਬੰਦੇ?
ਯੂਨੀਅਨ ਆ ਇਹ, ਇਕੱਲੇ ਨਹੀਂ, ਯੂਨੀਅਨ ਆ ਭਾਜੀ, ਯੂਨੀਅਨ ਆ, ਯੂਨੀਅਨ ਯੂਨੀਅਨ ਯੂਨੀਅਨ।
ਇਹੀ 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 ਭਾਨੇ ਸਿੱਧੂ ਵਰਗੇ। ਯੂਨੀਅਨ ਕੱਲੀ ਨਹੀਂ, ਯੂਨੀਅਨ ਕੱਲੀ ਨਹੀਂ, ਯੂਨੀਅਨ ਵੀ ਨਾਲ ਸੀਗੀ। ਅਸੀਂ ਇਹ ਵੀ ਨਹੀਂ ਕਹਿੰਦੇ ਯੂਨੀਅਨ ਨਾਲ ਨਹੀਂ ਸੀ, ਪਰ ਭਾਨੇ ਸਿੱਧੂ ਵਰਗੇ ਨਾਲ ਸੀ। ਪੁਰਾਣੀਆਂ ਤੁਸੀਂ ਵੀਡੀਓ ਕੱਢ ਕੇ ਦੇਖ ਲਓ ਉਹਨਾਂ ਦੀਆਂ।
ਫੇ ਅੱਜ ਮੇਰੀ ਗੱਲ ਸੁਣੋ ਇੱਕ ਮਿੰਟ, ਇੱਕ ਮਿੰਟ।
ਮੈਂ ਖੁਦ ਮੈਂ ਖੁਦ ਜਾਂਦਾ ਰਿਹਾ ਮਾਨਸਾ ਜਦੋਂ ਇਕੱਠ ਹੁੰਦਾ ਸੀ।
ਗਿਆ ਸੀ ਨਾ, ਗਏ ਸੀ ਤੁਸੀਂ, ਤੁਸੀਂ ਗਏ ਸੀ।
ਹਾਂ ਜੀ।
ਅੱਜ ਝੋਟਾ ਕਿਉਂ ਨਹੀਂ ਆਇਆ ਇਹਦੇ ਮਗਰ ਫਿਰ ਦੱਸ ਦੋ, ਆ ਝੋਟਾ ਕਿਉਂ ਨਹੀਂ ਆਇਆ ਮਗਰ? ਝੋਟੇ ਨੂੰ ਪਤਾ ਕਿ ਇਹਦੀ ਬੋਲੀ ਗਲਤ ਆ, ਇਹਦੀ ਬੋਲੀ ਗਲਤ ਆ, ਝੋਟੇ ਨੂੰ ਪਤਾ ਕਿ ਬੰਦਾ ਗਲਤ ਨੇ ਇੱਥੇ, ਇੱਥੇ ਗਲਤ ਆ। ਇਹਨੇ ਆਪਣੀ ਇੰਟਰਵਿਊ ਹਰੇਕ ਦੇ ਵਿੱਚ, ਮੇਰੇ ਕੋਲ ਇੰਟਰਵਿਊ ਹੁਣ ਵੀ ਪਈਆਂ, ਲੇਟੈਸਟ ਪਈਆਂ ਨਾਲ ਇਹਦੀਆਂ ਭਾਨੇ ਦੀਆਂ।
ਹੂੰ
ਇਹਦੇ ਕੋਲ ਸਾਢੇ ਸੱਤ ਕਿੱਲੇ, ਅੱਠ ਕਿੱਲੇ ਜ਼ਮੀਨ ਦੇ ਇਹਦੇ ਕੋਲ ਪੈਲੀ, ਠੀਕ ਹੈ ਜੀ ਬਾਈ।
ਹੂੰ
ਅੱਠ ਕਿੱਲੇ ਵਾਲੇ ਕੋਲ ਪੰਜ ਪੰਜ ਗੱਡੀਆਂ, ਐਡੀ ਵੱਡੀ ਕੋਠੀ, ਬ੍ਰਾਂਡਡ ਘੜੀਆਂ, ਬ੍ਰਾਂਡਡ ਮੋਬਾਈਲ, ਬ੍ਰਾਂਡਡ ਕੱਪੜੇ, ਕਿੱਥੋਂ ਆ ਗਏ ਬਾਈ ਦੱਸੋ?
ਇਹ ਇਹ ਇਹੀ ਸਵਾਲ ਤੁਸੀਂ ਲੀਡਰਾਂ ਨੂੰ ਕਿਉਂ ਨਹੀਂ ਕਰਦੇ? ਇਹੀ ਸਵਾਲ ਜਿਹੜਾ ਤੁਹਾਨੂੰ ਆਮ ਜਿਹੜੇ ਨੌਜਵਾਨ ਨੇ ਉਹ ਤਾਂ ਤੁਹਾਨੂੰ ਉਹਨਾਂ ਦੀਆਂ ਕੋਠੀਆਂ ਤੇ ਕਾਰਾਂ ਤਾਂ ਚੁੱਭਦੀਆਂ ਨੇ, ਤੁਸੀਂ ਲੀਡਰਾਂ ਨੂੰ ਕਿਉਂ ਨਹੀਂ ਕਰਦੇ? ਲੀਡਰਾਂ ਕੋਲੇ ਕੀ ਸੀ?
ਬਾਈ ਜੀ, ਬਾਈ ਜੀ ਮੈਨੂੰ ਇੱਕ ਗੱਲ ਦੱਸੋ, ਤੁਸੀਂ ਕਹਿੰਦੇ ਲੀਡਰਾਂ ਦੇ ਕਿਉਂ ਨਹੀਂ ਕਰਦੇ?
ਹਾਂ
ਚਲੋ ਆ ਜਾਓ, ਇਸੇ ਗੱਲ ਤੇ ਆ ਜਾਂਦੇ ਆਪਾਂ।
ਹਾਂ, ਤੁਸੀਂ ਬੋਲ ਕੇ ਦਿਖਾਓ ਕਿਸੇ ਲੀਡਰ ਦੇ ਖਿਲਾਫ, ਫੇਰ ਸਵਾਦ ਤਾਂ ਫੇਰ ਹੈ।
ਬਾਈ ਤੁਹਾਨੂੰ ਕੀ ਪਤਾ ਮੈਂ ਬੋਲਿਆ ਕਿ ਨਹੀਂ ਬੋਲਿਆ? ਮੈਂ ਤਾਂ ਜੇਲ੍ਹ ਵੀ ਕੱਟਿਆ ਆ, ਉਹ ਮੈਂ ਤਾਂ ਜੇਲ੍ਹ ਵੀ ਕੱਟਿਆ ਬਾਈ, ਲੀਡਰਾਂ ਕਰਕੇ ਕੱਟ ਕੇ ਆਇਆ ਲੈ ਜੇਲ੍ਹ ਵੀ। <laughs> ਮੈਂ ਕੋਈ ਟੋਲ ਟੈਕਸ ਨਹੀਂ ਤੋੜਿਆ, ਮੈਂ ਕੋਈ ਟੋਲ ਟੈਕਸ ਤੋੜ ਕੇ ਜੇਲ੍ਹ ਨਹੀਂ ਕੱਟ ਕੇ ਆਇਆ, ਮੈਂ ਕੋਈ ਮੈਂ ਕੋਈ ਫੇਸਬੁੱਕ ਤੇ ਬਹਿ ਕੇ ਗੱਲਾਂ ਮਾਰ ਕੇ ਜੇਲ੍ਹ ਕੱਟ ਕੇ ਨਹੀਂ ਆਇਆ। ਲੀਡਰਾਂ ਨੂੰ ਬੋਲ ਕੇ ਮੈਂ ਜੇਲ੍ਹ ਜੇਲ੍ਹ ਕੱਟ ਕੇ ਆਇਆ।
ਹੂੰ।
ਮੈਂ ਕੋਈ ਏਜੰਟਾਂ ਦਫ਼ਤਰ ਵੜਿਆ ਨਹੀਂ ਹੈਗਾ, ਪੈਸੇ ਨਹੀਂ ਖਾਦੇ ਮੈਂ, ਕੋਈ ਕੁੜੀ ਨੂੰ ਗਾਲ ਨਹੀਂ ਕੱਢੀ ਮੈਂ।
ਕਾਹਦੇ 'ਚ ਕੱਟੀ ਹੈ? ਸਾਡੇ ਦਰਸ਼ਕ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਕਾਹਦੇ 'ਚ ਜੇਲ੍ਹ ਕੱਟੀ ਹੈ ਤੁਸੀਂ,
ਹਾਂਜੀ,
ਕਿਸ ਮਾਮਲੇ ਦੇ ਵਿੱਚ ਜੇਲ੍ਹ ਕੱਟੀ ਹੈ ਤੁਸੀਂ ਦੱਸ ਦਿਓ ਸਾਡੇ ਦਰਸ਼ਕਾਂ ਨੂੰ, ਜਾਣਨਾ ਚਾਹੁੰਦੇ ਨੇ।
ਹੁਣ ਦੱਸਦਾ ਮੈਂ, ਹੁਣ ਆ ਆ ਗਈ ਗੱਲ, ਆਹ ਗੱਲ ਆ ਗਈ ਹੁਣ ਸਹੀ। ਤੁਹਾਨੂੰ ਪਤਾ ਪਿਛਲੇ ਸਾਲ ਮਾਨ ਆਪਣੇ ਮਾਨ ਸਾਹਿਬ ਨੇ ਇੱਕ ਪ੍ਰੋਟੈਸਟ ਕੀਤਾ ਸੀ ਲੁਧਿਆਣੇ ਦੇ ਵਿੱਚ ਕਾਲੀਆਂ ਝੰਡੇ ਲੈ ਕੇ ਪੰਦਰਾਂ ਅਗਸਤ ਨੂੰ, ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਯਾਦ ਆ ਤੁਹਾਨੂੰ?
ਹੂੰ। ਜੀ।
ਉਸ ਪ੍ਰੋਟੈਸਟ ਨੂੰ ਲੈ ਕੇ ਲੁਧਿਆਣੇ ਦੇ ਵਿੱਚ ਜਿੰਨੀਆਂ ਸ਼ਿਵ ਸੈਨਾ ਵਾਲੇ ਨੇ, ਜਿੰਨੇ ਗੁਰਸਿਮਰਨ ਮੰਡ ਹੁਣੀ ਵਰਗੇ ਨੇ ਬੰਦੇ, ਉਹ ਸਾਰੀਆਂ ਆਪਣੇ ਜਿੰਨੇ ਠੇਕੇਦਾਰ ਬਣੇ ਹੋਏ ਨੇ ਲੁਧਿਆਣੇ ਦੇ, ਉਹ ਸਾਰਿਆਂ ਨੇ ਇਤਰਾਜ਼ ਕੀਤਾ ਸੀ ਤੇ ਅਗਲੇ ਦਿਨ ਇੱਕ ਵੀਡੀਓ ਪਾਈ ਸੀ ਸਾਰੇ ਚੈਨਲ ਵਾਲਿਆਂ ਨੇ ਬੁਲਾ ਕੇ ਕਿ ਭਾਈ ਅਸੀਂ ਅਗਲੇ ਮਹੀਨੇ ਪੰਦਰਾਂ ਸਤੰਬਰ ਨੂੰ ਤਿਰੰਗਾ ਮਾਰਚ ਕੱਢਾਂਗੇ ਲੁਧਿਆਣੇ ਦੇ ਵਿੱਚ।
ਹੂੰ।
ਤੇ ਜਿਹਦੇ ਉਹਨਾਂ ਨੇ ਪਾਟਾਂ ਤੇ ਥਾਪੀਆਂ ਮਾਰੀਆਂ ਸੀ, ਮਾਨ ਗਰੁੱਪ ਨੂੰ ਲਲਕਾਰਿਆ ਸੀ, ਜੱਟ ਤੇ ਸਿੱਖ ਸ਼ਬਦ ਕਹਿ ਕੇ ਲਲਕਾਰਿਆ ਸੀ ਲੋਕਾਂ ਨੂੰ
ਜੀ।
ਕਿ ਸਾਡੇ ਜਾ ਕੇ ਵੱਜਣ ਜੀ ਚ ਦਮ ਆ। ਮੈਂ ਉਹਨਾਂ ਦਾ ਚੈਲੰਜ ਐਕਸੈਪਟ ਕੀਤਾ ਸੀਗਾ, ਮੈਂ ਚੈਲੰਜ ਐਕਸੈਪਟ ਕੀਤਾ ਸੀ ਉਹਨਾਂ ਦਾ ਚੈਲੰਜ ਐਕਸੈਪਟ। ਪੰਦਰਾਂ ਮੈਂ ਸਰਕਾਰ ਨੂੰ ਵੀ ਕਿਹਾ ਸੀ, ਮੈਂ ਕਿਹਾ ਇਹਨਾਂ ਨੂੰ ਰੋਕ ਲਓ, ਕੱਲ੍ਹ ਨੂੰ ਸਾਡੇ ਤੇ ਕੱਲ੍ਹ ਨੂੰ ਕਾਰਵਾਈ ਕਰਤੀ, ਮੁੜ ਕੇ ਮਾਹੌਲ ਖਰਾਬ ਹੋਊਗਾ ਪੰਜਾਬ ਦਾ। ਸਾਡੇ ਪੈਸੇ ਦੇ ਟੈਕਸ ਪੇਅਰ ਦੀਆਂ ਸਿਕਿਉਰਟੀਆਂ ਤੇ ਲੈ ਕੇ ਇਹ ਸਾਨੂੰ ਇਹ ਅੱਖਾਂ ਦਿਖਾਉਂਦੇ ਨੇ ਇਹ ਲੋਕ।
ਹੂੰ।
ਸਿਕਿਉਰਿਟੀ ਤੋਂ ਬਿਨਾਂ ਇਹ ਬਾਥਰੂਮ ਨਹੀਂ ਜਾ ਸਕਦੇ ਇਹ ਲੋਕ। ਠੀਕ ਹੈ ਜੀ। ਫਿਰ ਮੈਂ ਪੰਦਰਾਂ ਤਰੀਕ ਨੂੰ ਘਰੋਂ ਇਕੱਲਾ ਗਿਆ ਸੀ, ਪੰਦਰਾਂ ਤਰੀਕ ਨੂੰ ਜਿੱਦਣ ਸੀਗਾ ਇਹਨਾਂ ਦਾ ਮਾਰਚ ਕੱਢਣਾ, ਮੈਂ ਇਕੱਲਾ ਗਿਆ, ਕਲਾਕ ਟਾਵਰ ਖੜਾ ਹੋਇਆ, ਮੈਂ ਵੀਡੀਓ ਪਾਈ ਸੀ ਚੈਨਲ ਤੇ ਇੰਟਰਵਿਊ, ਮੇਰੀ ਵੀਡੀਓ ਦੇਖ ਕੇ ਚਾਰ ਬੰਦੇ ਹੋਰ ਆ ਗਏ ਸੀ।
ਹੂੰ।
ਮੈਂ ਕਿਸੇ ਨੂੰ ਫੋਨ ਨਹੀਂ ਕੀਤਾ, ਮੈਂ ਕਿਹਾ ਜਿਹਨੇ ਸਾਥ ਦੇਣਾ ਦਿਓ, ਨਹੀਂ ਦੇਣਾ ਨਾ ਦਿਓ।
ਹੂੰ।
ਉੱਥੇ ਖੜ ਕੇ ਅਸੀਂ ਇੰਟਰਵਿਊ ਕਰ ਰਹੇ ਸੀ ਸਾਰੇ ਚੈਨਲਾਂ ਤੇ ਕਿ ਸਰਕਾਰ ਨੂੰ ਬੁਰਾ, ਸਰਕਾਰ ਦੇ ਖਿਲਾਫ ਅਸੀਂ ਬੋਲੇ ਕਿ ਸਰਕਾਰ ਭਾਈ ਇਹਦੇ ਨੱਥ ਪਾਵੇ, ਸਰਕਾਰ ਇਹਨੂੰ ਸਿਕਿਉਰਟੀਆਂ ਦਿੰਦੀ ਆ, ਕਿਉਂ ਇਹਨਾਂ ਦੀ ਆਯੂ ਭਗਤ ਕਰਦੀ ਹੈ ਥਾਣਿਆਂ ਦੇ ਵਿੱਚ। ਸਾਡੇ ਤੇ ਖੜੇ ਪੈਰ ਇਹ ਆਏ ਨਹੀਂ, ਏਸੀਪੀ ਸਾਹਿਬ ਆਏ, ਸਾਡੇ ਤੇ ਪਰਚਾ ਪਿਆ, ਤਿੰਨ ਦਿਨ ਚਾਰ ਦਿਨ ਲਾਏ ਜੇਲ੍ਹ 'ਚ, ਮੁੜ ਕੇ ਜ਼ਮਾਨਤ ਫੇਰ ਬਰੀ ਹੋਏ ਆ ਅਸੀਂ ਹੁਣ ਕੇਸ 'ਚੋਂ ਉਸ 'ਚੋਂ।
ਹੂੰ। ਫਿਰ ਦੁਬਾਰਾ ਨਹੀਂ ਬੋਲੇ ਕੁਛ ਉਹਨਾਂ ਬਾਰੇ?
ਮੈਂ ਰੋਜ਼ ਬੋਲਦਾ, ਚੈੱਕ ਕਰੋ ਇੰਟਰਵਿਊ, ਚੈੱਕ ਕਰੋ,
ਕੀ ਉਹਨਾਂ ਦੀਆਂ ਸਿਕਿਉਰਟੀਆਂ ਵਾਪਸ ਹੋ ਗਈਆਂ ਫਿਰ?
ਚੈੱਕ ਕਰੋ।
ਕੀ ਉਹਨਾਂ ਦੀਆਂ ਸਿਕਿਉਰਟੀਆਂ ਵਾਪਸ ਹੋ ਗਈਆਂ?
ਤਿੰਨ ਬੰਦਿਆਂ ਦੀ ਕਰਾ ਲਈਆਂ ਸੀ। ਮੈਂ ਦੱਸਦਾ ਮੈਂ ਦੱਸਦਾ ਮੈਂ ਦੱਸਦਾ ਦੋ ਮੈਂ ਦੱਸਦਾ ਭਾਈ, ਦੱਸਦਾ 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 ਮੈਂ ਕੋਈ ਉਹ ਨਹੀਂ ਹੈਗਾ, ਮੈਂ ਤੁਹਾਨੂੰ ਸਾਰੀ ਚੀਜ਼ ਦੱਸੂ, ਪਰ ਮੈਂ ਹਰੇਕ ਗੱਲ ਸੋਸ਼ਲ ਮੀਡੀਆ ਤੇ ਨਹੀਂ ਨਾ ਪਾਉਂਦਾ।
ਤੁਸੀਂ ਭਾਨੇ ਸਿੱਧੂ ਤੇ ਨਿੱਤ ਬੋਲਦੇ ਹੋ, ਲੱਖੇ ਸਿਧਾਣੇ ਤੇ ਨਿੱਤ ਬੋਲਦੇ ਹੋ।
ਗੱਲ ਇਹ ਆ, ਦੋ ਬੰਦਿਆਂ ਦੀਆਂ ਸਿਕਿਉਰਟੀਆਂ ਵਾਪਸ ਹੋ ਗਈਆਂ ਸੀਗੀਆਂ, ਤਿੰਨ ਬੰਦਿਆਂ ਦੀ।
ਹੂੰ।
ਦੋ ਬੰਦਿਆਂ ਦੀ ਸਿਕਿਉਰਿਟੀ ਵਾਪਸ ਹੋ ਗਈ, ਤਿੰਨ ਬੰਦੇ ਦੀ ਇਨਕੁਆਇਰੀ ਲੱਗ ਗਈ ਸੀਗੀ, ਇੱਕ ਬੰਦੇ ਦੀ ਅਰੈਸਟ ਹੋਣ ਵਾਲੀ ਹੈ ਛੇਤੀ ਹੋਈ ਕਿ ਨਕਲੀ ਲਿੱਤੀ ਹੋਈ ਸਿਕਿਉਰਿਟੀ। ਸਭ ਕੁਝ ਹੋਊਗਾ ਬਾਈ, ਤੂੰ ਦੇਖੀ ਚਲੋ, ਇੱਥੇ ਹੀ ਕਰਾਉਂ ਸਭ ਕੁਝ ਸਾਹਮਣੇ ਤੁਹਾਡੇ, ਨਾ ਕਰਾਵਾਂ ਤਾਂ ਕਿ ਉਹ। ਮੈਂ ਤੁਹਾਨੂੰ ਪਹਿਲੇ ਹੀ ਕਿਹਾ ਕਿ ਮੈਨੂੰ ਸੱਤ ਜਾਂ ਅੱਠ ਮਹੀਨੇ ਹੋਏ ਆ, ਮੈਂ ਸਭ ਤੋਂ ਵੱਡਾ ਮੁੱਦਾ ਇਹੀ ਚੱਕਿਆ ਵਾ, ਕਿਉਂਕਿ ਇੱਕ ਸ਼ਿਵ ਸੈਨਾ ਵਾਲਾ ਬੰਦਾ ਦਸ ਦਸ ਬੰਦੇ ਰੱਖੀ ਫਿਰਦਾ ਵਾ, ਥਾਣੇ ਖਾਲੀ ਪਏ ਨੇ ਬਾਈ, ਥਾਣੇ ਖਾਲੀ ਪਏ ਨੇ। ਸਭ ਤੋਂ ਵੱਡਾ ਮੁੱਦਾ ਤਾਂ ਇਹ ਹੋਣਾ ਚਾਹੀਦਾ ਸਿਕਿਉਰਟੀਆਂ ਵਾਪਸ ਕਰਾਈਏ ਇਹਨਾਂ ਦੀਆਂ ਪਹਿਲਾਂ।
ਜੀ।
ਮੈਂ ਤੁਹਾਨੂੰ ਕੀ, ਮੈਂ ਹੁਣ ਕੀ ਕੀ ਦੱਸਾਂ ਤੁਹਾਨੂੰ ਕਿੱਥੇ ਤੱਕ ਮੈਂ ਕੀਤੀ ਹੋਈ ਹੈ ਆਪਣੇ ਉੱਪਰ ਤੱਕ।
ਬਿਲਕੁਲ। ਹੂੰ।
ਲੋਕੀ ਤਾਂ ਬਹਿ ਕੇ ਲਿਖ ਦਿੰਦੇ ਨੇ ਫੇਮਸ ਹੋਣ ਨੂੰ ਫਿਰਦਾ ਜੀ, ਇਹ ਫੇਮਸ ਹੋਣ ਨੂੰ ਫਿਰਦਾ ਜੀ। ਲੈ ਦੱਸ, ਉਹ ਕੋਈ ਫੇਮਸ ਹੋਣ ਪਿੱਛੇ ਜੇਲ੍ਹ ਵੀ ਕੱਟ ਕੇ ਆਊਗਾ? ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਹਜੇ ਤੱਕ ਮੈਂ ਕਿਸੇ ਚੈਨਲ ਤੇ ਦੱਸੀ, ਤੁਹਾਡੇ ਚੈਨਲ ਦੱਸ ਰਿਹਾ।
ਜੀ।
ਦਸ ਸਾਲ ਦਸ ਜਾਂ ਗਿਆਰਾਂ ਸਾਲ ਹੋ ਗਏ ਮੈਨੂੰ ਕਣਕ ਤੋਂ ਅਲਰਜੀ ਆ, ਮੈਂ ਕਣਕ ਦੀ ਬਣੀ ਚੀਜ਼ ਰੋਟੀ ਨਹੀਂ ਖਾਂਦਾ।
ਜੀ।
ਤੁਹਾਨੂੰ ਦੱਸ ਦੋ ਮੈਨੂੰ ਮੈਂ ਪੰਜ ਦਿਨ ਕਿਵੇਂ ਰਿਹਾ ਹੋਊਗਾ, ਦੇਖ ਲਓ ਤੁਸੀਂ ਕਿਵੇਂ ਰਿਹਾ ਹੋਊਗਾ ਜੇਲ੍ਹ 'ਚ ਮੈਂ। ਉੱਥੇ ਕੋਈ ਇਹ ਤਾਂ ਹੈ ਨਹੀਂ ਕਿ ਰੋਟੀ ਨਹੀਂ ਮਿਲੀ ਤਾਂ ਚੌਲ ਖਾ ਲਓ, ਚੌਲ ਨਹੀਂ ਮਿਲੇ ਦੂਜੀ ਖਾ ਲਓ, ਉੱਥੇ ਜਿਹੜਾ ਕੁਛ ਹੈਗਾ ਉਹ ਖਾਣਾ ਪੈਣਾ। ਦੇਖ ਲਓ ਮੇਰਾ ਹਾਲ ਕੀ ਹੋਇਆ ਉਹ ਪੰਜ ਦਿਨ 'ਚ। ਮੈਨੂੰ ਕਣਕ ਤੋਂ ਅਲਰਜੀ ਆ, ਉਹ ਨਾਲੇ ਬਿਸਕੁਟ ਮੈਂ ਨਹੀਂ ਖਾ ਸਕਦਾ, ਕਣਕ ਤੋਂ ਬਣੀ ਕੋਈ ਚੀਜ਼ ਹੋਰ ਨਹੀਂ ਮੈਂ ਖਾ ਸਕਦਾ।
ਹੂੰ।
ਲੋਕੀ ਤਾਂ ਦੇਖ ਲੈਂਦੇ ਨੇ ਕਿ ਜੀ ਬਸ ਫੇਮਸ ਹੋਣ ਨੂੰ ਫਿਰਦਾ। ਅੱਜ ਆ ਤੁਹਾਡੇ ਵਾਲੀ ਇੰਟਰਵਿਊ ਪਾ ਕੇ ਅੱਜ ਅੱਜ ਵਾਲੀ ਨੱਬੇ ਤੋਂ ਬਾਅਦ ਨੱਬੇ ਦੇ ਕਰੀਬ ਹੋ ਗਈਆਂ ਹੋਣਗੀਆਂ ਲਾਈਵ ਨੂੰ ਪਾ ਕੇ ਸਾਰਾ ਮੇਰਾ। ਅੱਜ ਤੱਕ ਮੈਂ ਪੇਜ ਨਹੀਂ ਬਣਾਇਆ, ਹਜੇ ਤੱਕ ਆਪਣਾ ਪੇਜ ਨਹੀਂ ਬਣਾਇਆ, ਉਹੀ ਪੁਰਾਣੀ ਆਈਡੀ ਦੇ ਉੱਪਰ ਹੀ ਪਾਈ ਜਾਂਦਾ ਮੈਂ ਵੀਡੀਓ ਸਾਰੀਆਂ। ਉਹ ਚੈਨਲ ਵਾਲੇ ਫੋਨ ਕਰ ਲੈਂਦੇ ਨੇ, ਮੈਂ ਕਿਹਾ ਚੱਕ ਲਓ ਭਾਈ, ਕਰ ਦੋ ਸ਼ੇਅਰ, ਮੈਨੂੰ ਤਾਂ ਕੋਈ ਨਹੀਂ। ਅੱਜ ਤੱਕ ਕੋਈ ਚੈਨਲ ਵਾਲਾ ਕਹਿ ਦੇਵੇ ਇੱਕ ਕੱਪ ਚਾਹ ਵੀ ਕਿਸੇ ਦਫ਼ਤਰ ਪੀਤੀ ਹੋਵੇ ਤਾਂ, ਪੈਸੇ ਤਾਂ ਬਹੁਤ ਦੂਰ ਦੀ ਗੱਲ ਲੈਣੇ ਆ ਮੈਂ ਕਿਸੇ ਤੋਂ।
ਹੂੰ।
ਮੈਂ ਭਾਨੇ ਸਿੱਧੂ ਨੂੰ ਵੀ ਕਿਹਾ ਸੀ ਇਹ ਗੱਲ।
ਉਹੀ ਗੱਲ ਨਾ, ਜਦੋਂ ਜਦੋਂ ਤੁਸੀਂ ਨਹੀਂ ਪੈਸੇ ਲੈ ਸਕਦੇ ਤਾਂ ਫਿਰ ਭਾਨਾ ਸਿੱਧੂ ਕਿਉਂ ਪੈਸੇ ਲਊਗਾ?
ਨਹੀਂ ਇੱਕ ਮਿੰਟ ਇੱਕ ਮਿੰਟ ਬਾਈ, ਇੱਕ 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 ਮਿੰਟ ਇੱਕ ਮਿੰਟ,
ਜਿਹਦੇ ਕੋਲੇ ਜਿਹਨੂੰ YouTube ਦੀ ਅੱਠ ਤੋਂ ਦਸ ਲੱਖ ਰੁਪਈਆ ਕਮਾਈ ਹੈ ਮਹੀਨੇ ਦੀ, ਉਹ ਬੰਦਾ ਚੈਨੀਆਂ ਖੋਹੂਗਾ?
ਮੈਂ ਇੱਕ ਚੀਜ਼ ਦੱਸਦਾ, ਮੈਂ ਉਹੀ ਕਹਿੰਦਾ ਇਸੇ ਗੱਲ ਤੇ ਆਉਣਾ। ਦੇਖੋ ਮੈਂ ਭਾਨੇ ਸਿੱਧੂ ਨੂੰ ਵੀ ਇੱਕ ਗੱਲ ਹਰੇਕ ਵਾਰੀ ਕਹਿੰਦਾ, ਤੁਹਾਨੂੰ ਵੀ ਕਹਿ ਰਿਹਾ ਹੁਣ ਇੱਕ ਗੱਲ।
ਹੂੰ।
ਮੈਂ ਭਾਨੇ ਸਿੱਧੂ ਨੂੰ ਕਿਹਾ ਸੀ, ਹੋਰ ਜਿਹੜੇ ਲੋਕ ਮੇਰੇ ਤੇ ਇਲਜ਼ਾਮ ਲਾਉਂਦੇ ਨੇ ਕਿ ਸਰਕਾਰ ਨੇ ਤੈਨੂੰ ਪੈਸਾ ਦਿੱਤਾ, ਕਦੇ ਬੀਜੇਪੀ ਨੇ ਪੈਸਾ ਦਿੱਤਾ, ਕਦੇ ਆਰਐਸਐਸ ਨੇ, ਕਦੇ ਪਤਾ ਹੀ ਨਹੀਂ ਕੀ ਕੀ ਨਾਮ ਲੈਂਦੇ ਨੇ। ਮੈਂ ਉਹਨੂੰ ਇੱਕ ਗੱਲ ਕਹੀ ਸੀ, ਮੈਂ ਕਿਹਾ ਭਾਨੇ ਸਿੱਧੂ ਨੂੰ ਕਹੋ ਕਿਸੇ ਵੀ ਗੁਰੂ ਘਰ ਆ ਜਾਵੇ, ਕਿਸੇ ਵੀ ਗੁਰੂ ਘਰ ਆ ਜਾਵੇ ਪੰਜਾਬ ਦੇ, ਸਾਰੇ ਗੁਰੂ ਘਰ ਬਰਾਬਰ ਹੀ ਨੇ। ਉਸ ਗੁਰੂ ਘਰ ਦੇ ਵਿੱਚ ਬਹਿ ਕੇ ਆਪਾਂ ਸਹੁੰ ਚੱਕਦੇ ਆਂ, ਇਹ ਚੱਕ ਲਵੇ ਮੈਂ ਚੱਕਦਾ। ਜੇ ਇੱਕ ਰੁਪਈਆ, ਮੈਂ ਇੱਕ ਰੁਪਈਆ ਕਹਿ ਰਿਹਾ, ਮੈਂ ਸੌ ਨਹੀਂ, ਹਜ਼ਾਰ ਨਹੀਂ, ਲੱਖ ਨਹੀਂ, ਇੱਕ ਰੁਪਈਆ ਕਹਿ ਰਿਹਾ, ਸਿੰਗਲ ਰੁਪਈਆ, ਇੱਕ ਸਿੱਕਾ, ਇੱਕ ਰੁਪਈਆ ਮੇਰਾ ਸਾਬਤ ਹੋ ਗਿਆ, ਮੈਂ ਖੜੇ ਖਲੋਤੇ ਲਾਈਵ ਹੋ ਕੇ ਇਹਦੀ ਜੁੱਤੀ 'ਚ ਪਾਣੀ ਪੀਊਂ।
ਹੂੰ।
ਜੇ ਮੈਂ ਇਹਦੇ ਲੱਖਾਂ ਸਾਬਤ ਕਰਤੇ, ਇਹ ਮੇਰੀ ਜੁੱਤੀ 'ਚ ਪਾਣੀ ਪੀਊ ਭਾਨਾ? ਦੱਸੋ ਮੈਨੂੰ, ਕਰੋ ਚੈਨਲ ਸਸਪੈਂਡ ਕਰ ਮੇਰਾ।
ਤੇ ਜੇ ਭਾਨਾ ਜੇ ਜੇ ਭਾਨੇ ਸਿੱਧੂ ਜੇ ਭਾਨਾ ਸਿੱਧੂ ਬੇਗੁਨਾਹ ਸਾਬਤ ਹੋ ਗਿਆ, ਫੇਰ ਫੇਰ ਤੁਸੀਂ ਕੀ ਕਰੋਗੇ?
ਮੈਂ ਤੁਹਾਨੂੰ ਕੀ ਕਹਿ ਰਿਹਾ, ਮੈਂ ਤੁਹਾਨੂੰ ਕੀ ਕਹਿ ਰਿਹਾ ਬਾਈ, ਇੱਕ ਗੱਲ ਦੱਸ।
ਇਹਨੇ ਆਪਣੀ ਸ਼ੁਰੂਆਤ ਕਿੱਥੋਂ ਕੀਤੀ ਸੀ? ਜਦੋਂ ਇਹ ਗੰਦੀ ਆਪਣੇ ਦੂਜੀਆਂ ਉਹ ਵੀਡੀਓ ਵੀਡੀਓ ਬਣਾਉਂਦੇ ਸੀ ਗਾਲਾਂ ਗੋਲੀ ਵਾਲੇ, ਠੀਕ ਨਹੀਂ?
ਹੂੰ ਜੀ।
ਇਹ ਉੱਥੋਂ ਹੋ ਕੇ ਫੇਮਸ, ਸਮਾਜ ਸੇਵੀ ਦਾ ਚੋਲਾ ਪਾ ਲਿਆ ਨੇ, ਠੀਕ ਹੈ ਜੀ।
ਉਹ ਕਹਿੰਦੇ ਹੁੰਦੇ ਆ ਦੇਰ ਆਏ ਦਰੁਸਤ ਆਏ, ਸੰਭਲ ਤਾਂ ਗਿਆ ਬੰਦਾ। ਜੇ ਕੋਈ ਨਸ਼ਾ ਕਰਦਾ, ਆਪਾਂ ਕਹਿੰਦੇ ਨੇ ਵੀ ਨਸ਼ਾ ਕਰਦਾ ਵੀ ਸੰਭਲ ਜੇ, ਵਧੀਆ ਗੱਲ ਹੈ। ਜੇ ਕੋਈ ਗਲਤ ਰਸਤਾ ਛੱਡ ਕੇ ਕੋਈ ਚੰਗੇ ਰਸਤੇ ਤੇ ਆਉਂਦਾ ਹੈ, ਇਹਦਾ ਮਤਲਬ ਲੋਕ ਤੁਹਾਡੇ ਵਰਗੇ ਉਹਨੂੰ ਚੰਗੇ ਰਸਤੇ ਤੇ ਆਉਣ ਨਾ ਦੇਣ।
ਮੈਂ ਉਹੀ ਤੁਹਾਨੂੰ ਕਹਿ ਰਿਹਾ। ਨਹੀਂ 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 ਨਹੀਂ, ਇਹ ਗੱਲ ਨਹੀਂ ਹੈਗੀ ਬਾਈ, ਇਹ ਗੱਲ ਨਹੀਂ ਹੈਗੀ। ਫੇਰ ਲੋਕ ਸਾਨੂੰ ਬਣਾ ਨਾ ਕਹਿਣ ਫੇਮਸ ਹੋਣ ਦਾ ਕਰ ਰਹੇ ਯਾਰ, ਸਾਨੂੰ ਲੋਕੀ ਕਹਿੰਦੇ ਪਏ ਨੇ ਯਾਰ। ਇਹ ਆਪਣਾ
ਨਹੀਂ, ਤੁਹਾਨੂੰ ਭਾਨਾ ਸਿੱਧੂ ਥੋੜ੍ਹੀ ਕਹਿ ਰਿਹਾ, ਤੁਹਾਨੂੰ ਭਾਨਾ ਸਿੱਧੂ ਕਹਿ ਰਿਹਾ, ਫਿਰ ਸੁਣ ਰਹੇ ਆ।
ਨਹੀਂ, ਸੁਣੋ ਫਿਰ ਗੱਲ। ਮੈਂ ਤੁਹਾਨੂੰ ਇੱਕ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਬਾਈ, ਮੈਂ ਇਹਨੂੰ ਇੱਕ ਗੱਲ ਕਹੀ, ਮੈਂ ਕਿਹਾ ਪਿਛਲੇ ਸਾਲ ਤੋਂ ਲੈ ਕੇ ਹੁਣ ਤੱਕ ਤੁਹਾਨੂੰ ਵੀ ਪਤਾ ਵਾ, ਜਿਹੜੀ ਇੰਟਰਨੈਟ ਜਾਂ ਹੋਰ ਸੋਸ਼ਲ ਮੀਡੀਆ ਤੋਂ ਕਮਾਈ ਆਉਂਦੀ ਹੈ, ਇੱਕ ਨੰਬਰ 'ਚ ਅਕਾਊਂਟ 'ਚ ਆਉਂਦੀ ਆ, ਉਹ ਤਾਂ ਉਹ ਤਾਂ ਕੋਈ ਹੈ ਨਹੀਂ ਗੀ ਕੋਈ।
ਇੱਕ ਨੰਬਰ ਤੇ ਹੁੰਦੇ
ਹਾਂ, ਉਹ ਦਿਖਾ ਦੇਣ ਕਿ ਕਿੰਨੀ ਆਉਂਦੀ ਆ, ਲੱਗ ਜੂ ਪਤਾ ਕਿੰਨੀ ਕੁ ਕਮਾਈ ਇਹਨਾਂ ਨੂੰ ਮਹੀਨੇ ਦੀ ਬਾਈ। ਉਹ ਕਿਉਂ ਨਹੀਂ ਦਿਖਾਉਂਦੇ ਪਏ ਲੋਕਾਂ ਨੂੰ? ਦੱਸੋ ਮੈਨੂੰ।
ਭਾਈ, ਕਿਹਨੂੰ ਦਿਖਾਉਣ? ਤੁਹਾਨੂੰ ਤੁਹਾਨੂੰ ਦਿਖਾਉਣ
ਲੋ ਬਾਈ, ਸੋਸ਼ਲ ਮੀਡੀਆ ਤੇ ਪਾ ਦੇਣ।
ਕਿਉਂ ਪਾਉਣ? ਹੁਣ ਕੱਲ ਨੂੰ ਤੁਸੀਂ ਮੈਨੂੰ ਸਵਾਲ ਕਰੋਗੇ ਵੀ ਤੈਨੂੰ ਕਿੰਨੀ ਕਮਾਈ ਆਉਂਦੀ ਆ, ਕੱਲ ਨੂੰ ਤੁਸੀਂ ਮੈਨੂੰ ਸਵਾਲ ਕਰੋਗੇ ਵੀ ਤੈਨੂੰ ਕਿੰਨੀ ਕਮਾਈ ਆਉਂਦੀ ਆ।
ਲੈ ਦੱਸ ਕਿਉਂ ਪਾਉਣ ਬਾਈ, ਆਹ ਗੱਲ ਕਰ ਦਿੰਦੇ ਆ ਯਾਰ। ਫੇਰ ਅਦਾਲਤਾਂ ਕਿਉਂ ਲਾਉਣ? ਨਹੀਂ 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 ਨਹੀਂ, ਜੇ ਮੈਨੂੰ ਕੋਈ ਅਥਾਰਟੀ ਨਹੀਂ ਹੈਗੀ, ਫੇਰ ਭਾਨੀ ਨੂੰ ਵੀ ਕੋਈ ਅਥਾਰਟੀ ਨਹੀਂ ਘਰੇ ਅਦਾਲਤ ਲਾਉਣ ਦੀ ਕਿਸੇ ਨੇ ਦਿੱਤੀ ਬਸ।
ਹੂੰ ਹੂੰ ਅਦਾਲਤ ਜਦੋਂ ਸਰਕਾਰਾਂ ਤੋਂ ਮੁੱਖ ਮੋੜ ਜਾਂ ਸਰਕਾਰਾਂ ਮੁੱਖ ਮੋੜ ਲੈਂਦੀਆਂ ਇਹੋ ਜਿਹੇ ਕੰਮਾਂ ਤੋਂ, ਕੱਲ ਨੂੰ ਤੁਸੀਂ ਕੱਲ ਨੂੰ ਤੁਹਾਡੇ ਵਰਗੇ ਉੱਠ ਕੇ ਕਹਿਣਗੇ ਵੀ ਲੱਖਾ ਸਿਧਾਣਾ ਲੋਕਾਂ ਦੀਆਂ ਧੀਆਂ ਵਸਾਉਂਦਾ, ਉਹ ਵੀ ਹਟ ਜੇ। ਲੱਖਾ ਸਿਧਾਣਾ ਵੀ ਲਾਉਂਦਾ ਆਪਦੇ ਘਰ।
ਅਸੀਂ ਕਦੇ ਵੀ ਨਹੀਂ ਕਿਹਾ ਜਿਹੜਾ ਮੈਂ ਤੁਹਾਨੂੰ ਲੱਖੇ ਸਿਧਾਣੇ ਦੀ ਇੱਕ, ਮੈਂ ਇਸ ਗੱਲੋਂ ਇਹਦੀ ਲੱਖੇ ਸਿਧਾਣੇ ਸਿਫਤ ਕਰਦਾ, ਇਸ ਗੱਲੋਂ ਮੈਂ ਸਿਫਤ ਕਰਦਾ। ਜਦੋਂ ਉਹ ਕਿਸੇ ਧੀ ਭੈਣ ਲਈ ਫੋਨ ਕਰਦਾ ਨਾ, ਵੀਡੀਓ ਬੰਦ ਵੀਡੀਓ ਨਹੀਂ ਬਣਾਉਂਦਾ ਉਹ, ਮੈਂ ਦੇਖਿਆ ਉਹਦਾ, ਮੈਂ ਦੇਖੀ ਇਹ ਚੀਜ਼, ਇਸ ਗੱਲੋਂ ਮੈਂ ਲੱਖੇ ਸਿਧਾਣੇ ਸਿਫਤ ਕਰਦਾ। ਉਹ ਵੀਡੀਓ ਪਾਉਂਦਾ ਨਹੀਂ, ਨੈਟ ਤੇ ਨਹੀਂ ਪਾਉਂਦਾ ਉਹ ਵੀਡੀਓ ਜਦੋਂ ਕਿਸੇ ਕੁੜੀ ਲਈ ਫੋਨ ਕਰਦਾ ਕਿਸੇ ਨੂੰ।
ਹੂੰ ਤੁਸੀਂ
ਇੱਧਰ ਹਰੇਕ ਚੀਜ਼ ਚਾੜਦਾ ਪਿਆ ਭਾਨਾ।
ਚਲੋ ਅਲੱਗ-ਅਲੱਗ ਤਰੀਕਾ ਹੁੰਦਾ ਸਭ ਦਾ। ਜੇ ਕੋਈ ਕਿਸੇ ਦਾ ਇੱਕ ਤੁਹਾਨੂੰ ਮੈਂ ਦੱਸਦਾ, ਇੱਕ ਹਾਸੋਹੀਣੀ ਗੱਲ ਹੀ ਹੈ। ਇੱਕ ਇੱਥੇ ਸਾਡੇ ਨੇੜੇ ਪਿੰਡ ਹੈ, ਉਹ ਬੰਦਾ ਇੰਨਾ ਵਧੀਆ ਤਰੀਕਾ ਹੁੰਦਾ ਹਰੇਕ ਦਾ ਕੰਮ ਕਰਾਉਣ ਦਾ। ਉਹ ਕਹਿੰਦਾ ਵੀ ਨਾਲ ਦੇ ਨੂੰ ਕਹਿ ਕੇ ਲੈ ਕੇ ਜਾਂਦਾ, ਜੇ ਕੋਈ ਉਹਨੂੰ ਬੰਦਾ ਲੈ ਜਾਂਦਾ ਵੀ ਯਾਰ ਆ ਜਾ ਮੇਰਾ ਕੰਮ ਕਰਾ ਕੇ ਆ, ਜਿਵੇਂ ਸੋਨੂੰ ਲੈ ਜਾਵਾਂ, ਉਹ ਕਹਿੰਦਾ ਵੀ ਤੂੰ ਗਾਲਾਂ ਕੱਢੀ ਜਾਈਂ ਮੈਂ ਤੈਨੂੰ ਚੁੱਪ ਕਰਾਊਂ, ਤੂੰ ਗਾਲਾਂ ਕੱਢੀ ਜਾਈਂ ਮੈਂ ਤੈਨੂੰ ਚੁੱਪ ਕਰਾਊਂਗਾ। ਇਹ ਅੱਡੋ ਅੱਡੀ ਤਰੀਕਾ ਹੁੰਦਾ ਸਭ ਦਾ ਕੰਮ ਕਰਾਉਣ ਦਾ।